ਅੱਲੂ ਦੇ ਆਣਦੇ ਵੀ ਸ਼ਿਵ ਸੇਨਾ ਪੰਜਾਬ ਵੱਲੋਂ ਇਕੱਠੇ ਹੋ ਕੇ ਇੱਕ ਮੰਗ ਕੀਤੀ ਗਈ ਹੈ ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਵੇ 1966 ਤੋਂ ਬਾਅਦ ਜਿੰਨੇ ਵੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਆਏ ਨੇ ਉਹ ਅੱਜ ਤੱਕ ਪਗਵਿਧਾਰੀ ਸਮਾਜ ਤੋਂ ਆਏ ਨੇ ਇਸ ਦੌਰਾਨ ਸ਼ਿਵ ਸੇਨਾ ਪੰਜਾਬ ਨੇ ਆਪਣਾ ਰਾਜਨੀਤਿਕ ਹੱਕ ਮੰਗਿਆ ਤੇ ਕਿਹਾ ਕਿ ਹਿੰਦੂ ਸਮਾਜ ਨੇ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਵਿੱਚ ਆਪਣਾ ਰਾਜਨੀਤਿਕ ਹੱਕ ਮੰਗਿਆ ਪੰਜਾਬ 'ਚ 60 ਤੋਂ 65 ਸੀਟਾਂ ਐਸੀਆਂ ਨੇ ਵਿਧਾਨ ਸਭਾ ਦੀਆਂ ਜਿੱਥੇ ਹਿੰਦੂ ਆਬਾਦੀ ਜ਼ਿਆਦਾ ਹੈ पर इस मौके शिवसेना नेता ਵੱਲੋਂ ਕਿਆ ਕਿਆ ਕੀ ਸਾਟੇ ਉਤੇ ਰਾਜਨੀਤਿਕ ਤਲਾ ਵੱਲੋਂ ਉਮੀਦਵਾਰ ਨਹੀਂ ਉਤਾਰੇ ਜਾਂਦੇ ਨਗਰ ਨਿਗਮ ਚੋਣ ਆਨ ਜਾ ਰਹੀ ਨੇ ਕੱਲ ਜਾਂ ਬਰਸੋ ਘੋਸ਼ਣਾ ਹੋਣ ਜਾ ਰਹੀ ਹੈ ਇਸ ਮੌਕੇ शिवसेना ਨੇਤਾ ਵੱਲੋਂ ਮੰਗ ਰੱਖੀ ਗਈ ਹੈ ਕਿ ਸਾਰੇ ਰਾਜਨੀਤਿਕ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਭਾਜਪਾ ਕਾਂਗਰਸ ਅਤੇ ਅਕਾਲੀ ਦਲ ਅੰਗਰੇਜ਼ ਕੀ ਕੀ ਕਾਰਪੋਰੇਸ਼ਨ ਦੇ ਵਿੱਚ ਜਿੱਥੇ ਜਿੱਥੇ ਵਾਰਡਾਂ ਦੇ ਵਿੱਚ Hindu ਦੀ ਆਬਾਦੀ ਜ਼ਿਆਦਾ ਉੱਥੇ Hindu ਉਮੀਦਵਾਰ ਉਤਾਰੇ ਜਾਂਦੇ ਜਕਾਰੇ ਬੀਰ ਮਜਰੰਗੇ ਹਰ ਹਰ ਮਹਾਦੇਵ ਬੰਬ ਬੰਬ ਧੋਲੇ ਬੰਬ ਬੰਬ ਧੋਲੇ ਸ਼ਿਵਸਨਾ ਪੰਜਾਬ ਲੋ ਪੰਜਾਬ ਦੇ ਵਿੱਚ ਗੱਲ ਕੀਤੀ ਜਾ ਰਹੀ ਸੀਗੀ ਵੀ ਪੰਜਾਬ ਦਾ ਮੁੱਖ ਮੰਤਰੀ Hindu ਹੋਵੇ 1966 ਤੋਂ ਬਾਅਦ ਜਿੰਨੇ ਵੀ ਪੰਜਾਬ ਚ ਮੁੱਖ ਮੰਤਰੀ ਆਏ ਨੇ ਅੱਜ ਤੱਕ ਪਗੜੀਦਾਰੀ ਸਮਾਜ ਤੋਂ ਆਏ ਨੇ ਹਿੰਦੂ ਸਮਾਜ ਨੇ ਆਪਣਾ ਰਾਜਨੀਤਿਕ ਹੱਕ ਮੰਗਿਆ ਹਿੰਦੂ ਸਮਾਜ ਨੇ ਪਹਿਲੀ ਵਾਰੀ ਹੋਇਆ ਵੀ ਪੰਜਾਬ ਦੇ ਵਿੱਚ ਆਪਣੇ ਰਾਜਨੀਤਿਕ ਹੱਕ ਦੀ ਦਾ ਦਾਵਾ ਠੋਕਿਆ ਬਿਲਕੁਲ ਸਾਫ਼ ਕਹਾਂਗੇ ਪੰਜਾਬ ਚ 60 ਤੋਂ 65 ਸੀਟਾਂ ਐਸੀਆਂ ਨੇ ਵਿਧਾਨ ਸਭਾ ਦੀਆਂ ਜਿੱਥੇ ਹਿੰਦੂ ਬਹੁਲ ਆਬਾਦੀ ਹੈ ਪਰ ਸਾਡੇ ਉੱਥੇ ਰਾਜਨੀਤੀ ਦਲਾਂ ਵੱਲੋਂ ਉਮੀਦਵਾਰ ਨਹੀਂ उतारे ਜਾਂਦੇ ਨਗਰ ਨਿਗਮ ਚੋਣ ਆਉਣ ਜਾ ਰਹੇ ਨੇ ਨਗਰ ਨਿਗਮ ਚੋਣ ਆਉਣ ਜਾ ਰਹੇ ਨੇ ਕੱਲ ਜਾਂ ਪਰਸੋ ਘੋਸ਼ਣਾ ਹੋਣ ਜਾ ਰਹੀ ਹੈ ਅਸੀਂ ਵੀ ਇੱਕ ਡਿਮਾਂਡ ਰੱਖੀ ਹੈ ਸਾਰੇ ਹੀ ਰਾਜਨੀਤਿਕ ਪਾਰਟੀ ਦੇ ਦਲਾਂ ਦੇ ਲੋ ਆਮ ਆਦਮੀ ਪਾਰਟੀ ਭਾਜਪਾ ਕਾਂਗਰਸ ਤੇ ਕਾਲੀ ਦਲ ਕੋਲੋਂ ਅਸੀਂ ਇੱਕੋ ਇੱਕ ਮੰਗ ਰੱਖੀ ਹੈ ਵੀ ਕਾਰਪੋਰੇਸ਼ਨ ਦੇ ਚੋਣਾਂਾਂ ਦੇ ਵਿੱਚ ਜਿੱਥੇ-ਜਿੱਥੇ ਜਿਸ ਜਿਸ ਵਾਰਡ ਦੇ ਵਿੱਚ ਹਿੰਦੂਆਂ ਦੀ ਵਾਦੀ ਜ਼ਿਆਦਾ ਉੱਥੇ ਹਿੰਦੂ ਉਮੀਦਵਾਰ ਉਤਾਰੇ ਜਾਣ ਬਿਲਕੁਲ ਸਾਫ਼ ਗੱਲ ਕਹੀ ਹੈ ਬਿਲਕੁਲ ਵੀ ਜਿੱਥੇ-ਜਿੱਥੇ ਹਿੰਦੂ ਸਮਾਜ ਦੀ ਵਾਦੀ ਜ਼ਿਆਦਾ ਉੱਥੇ ਹਿੰਦੂ ਉਮੀਦਵਾਰ ਉਤਾਰੇ ਜਾਣ ਐਸਾ ਪਹਿਲੀ ਵਾਰੀ ਹੋਇਆ ਵੀ ਹਿੰਦੂ ਸਮਾਜ ਨੇ ਆਪਣਾ ਰਾਜਨੀਤਿਕ ਦਾਵਾ ਠੋਕਿਆ ਮੇਕੂ ਸਾਫ਼ ਕਹੇ ਵੀ ਸਾਡਾ ਹੱਕ ਇੱਥੇ ਰੱਖ ਤੇ ਸਰ ਆਪਣੇ ਵੱਲ ਕੋਈ ਸ਼ਿਵ ਸੇਨਾ ਵਾਲਾ ਉੱਤਰਿਆ ਇਲੈਕਸ਼ਨਾਂ ਦੇ ਵਿੱਚ ਅਸੀਂ ਲੋਕ ਫਿਰ ਕੀ ਕਹਿ ਰਹੇ ਹਾਂ ਇਸ ਤਰ੍ਹਾਂ ਕੋ ਧਾਰ ਵੀ ਕੰਮ ਕਰਦੇ ਸਮਾਜਿਕ ਸلطਾ ਸਾਡੀ ਸ਼ਿਵ ਸੇਨਾ ਪੰਜਾਬ ਅਸੀਂ ਰਾਜਨੀਤੀ ਦਲਾਂ ਤੋਂ ਕਿਹਨਾਂ ਕਹੀ ਹੈ ਵੀ ਜਿੱਥੇ-ਜਿੱਥੇ ਸਾਡੇ ਸਮਾਜ ਦੇ ਲੋਕ ਜ਼ਿਆਦਾ ਨੇ ਉੱਥੇ-ਉੱਥੇ ਸਾਡੇ ਸਮਾਜ ਦੇ ਉਮੀਦਵਾਰ ਉਤਾਰੇ ਜਾਨ ਅਗਰ ਐਸਾ ਨਹੀਂ ਹੁੰਦਾ ਤਾਂ ਸ਼ਿਵ ਸਨਾ ਪੰਜਾਬ ਖੁੱਲਕੇ ਵਿਰੋਧ ਕਰੇਗੀ ਜੇ ਸਾਰੇ ਹੀ ਲੋਕ ਰਾਜਨੀਤਿਕ ਕਰਨ ਲੱਗ ਜਾਣਗੇ ਸਾਰੇ ਹੀ ਲੋਕ ਇਲੈਕਸ਼ਨ ਲੜਨਗੇ ਤਾਂ ਇਹਨਾਂ ਰਾਜਨੀਤਿਕ ਪਾਰਟੀਆਂ ਨੂੰ ਸ਼ੀਸ਼ਾ ਕੌਣ ਦਿਖਾਊਗਾ ਜੇ ਸ਼ਿਵ ਸਨਾ ਵੀ ਜਿਹੜੀ ਧਾਰਮਿਕ ਸਮਾਜਿਕ ਸੰਗਠਨ ਹੈ ਜੇ ਉਹ ਵੀ ਹੁਣ ਰਾਜਨੀਤੀ ਕਰੂਗੀ ਜਾਂ ਉਹ ਇਲੈਕਸ਼ਨ ਲੜੂਗੀ ਤਾਂ ਜਿਹੜੇ ਲੋਕ ਸਾਡੇ ਹਿੰਦੂ ਸਮਾਜ ਦੀ ਆਵਾਜ਼ ਚੱਕਣ ਵਾਲੇ ਉਹ ਕਿੱਥੇ ਕੀ ਕਰਨਗੇ ਉਹ ਕਿੱਥੇ ਗੱਲ ਜਾ ਕੇ ਰੋਜਾ ਘਟਕਾਣਗੇ ਅਸੀਂ ਲੋਕ ਰਾਜਨੀਤਿਕ ਪਾਰਟੀਆਂ ਨੂੰ ਆਈ ਨਾ ਦਿਖਾ ਰਹੇ ਹਾਂ ਕਿ ਤੁਸੀਂ ਜੇ ਕਿਸੇ ਮੁਸਲਮ ਇਲਾਕਾ ਹੁੰਦਾ ਤੁਸੀਂ ਉੱਥੇ ਮੁਸਲਮ ਕੈਂਡੀਡੇਟਾਂ ਨੂੰ ਫੋਟਾ ਡਾ ਦਿੰਨੇ ਹੋ ਮਲੇਰ ਕੋਟ ਦੇ ਹੁੰਦਾ ਹੀ ਮਲੇਰ ਕੋਟਲੇ ਹੁੰਦਾ ਕਈ ਜਗ੍ਹਾ ਤੇ ਹੁੰਦਾ ਜਿੱਥੇ ਕੋਈ ਐਸੀ ਬੀਸੀ ਦਾ ਕੋਈ ਚੱਕਰ ਹੁੰਦਾ ਉਸ ਉੱਤੇ ਉਹ ਵੋਟ ਦਿੰਨੇ ਆ ਤੇ ਕਿਉਂ ਨਾ ਜਿੱਥੇ ਹਿੰਦੂ ਬਹੁਲ ਇਲਾਕਾ ਹੈ ਜਿੱਥੇ ਹਿੰਦੂਆਂ ਦੀ ਵੋਟ ਜ਼ਿਆਦਾ ਹੈ ਉੱਤੇ ਕਿਉਂ ਨਾ ਸਾਡੇ ਲੋਕਾਂ ਨੂੰ ਵੋਟ ਬੁੱਲਦੀ ਟਿਕਟਾਂ ਦਿੱਤੀਆਂ ਜਾਣ ਕਿਉਂ ਉਹਨਾਂ ਨੂੰ ਇਗਨੋਰ ਕੀਤਾ ਜਾਂਦਾ ਕਿਉਂ ਉਹਨਾਂ ਨੂੰ ਇਹ ਦੱਸਿਆ ਜਾਂਦਾ ਕਿ ਤੁਸੀਂ ਪੰਜਾਬ ਦੇ ਵਾਸੀ ਨਹੀਂ ਹੋ ਤੁਸੀਂ ਪੰਜਾਬੀ ਨਹੀਂ ਹੋ ਕਿਉਂ ਪੰਜਾਬੀ ਹਿੰਦੂ ਨੂੰ ਪੀੜਤ ਬਣਾਇਆ ਜਾਂਦਾ ਕਿਉਂ ਪੰਜਾਬੀ ਹਿੰਦੂ ਦੀ ਗੱਲ ਨਹੀਂ ਸੁਣੀ ਜਾਂਦੀ ਕਿਉਂ ਪੰਜਾਬੀ ਹਿੰਦੂ ਦੇ ਰਾਜਨੀਤਿਕ ਹੱਕ ਨਹੀਂ ਦਿੱਤੇ ਜਾਂਦੇ ਕਿਉਂ ਪੰਜਾਬੀ ਹਿੰਦੂ ਦਾ ਧਾਰਮਿਕ ਹੱਕ ਨਹੀਂ ਦਿੱਤੇ ਜਾਂਦੇ ਇਸ ਕਰਕੇ ਸਾਡੀ ਡਿਮਾਂਡ ਹੈ ਸਾਡੀ ਡਿਮਾਂਡ ਹੈ ਕਿ ਚਿੱਟੇ ਹਿੰਦੂ ਵੱਲ ਜਨਸੰਖਿਆ ਦੇ ਵਿੱਚ ਬੈਠਾ ਉਹਦੇ ਦੇ ਹਿੰਦੂਆਂ ਦੇ ਉਹਦੇ ਕੈਂਡੀਡੇਟ ਸ਼ਹਿਰ ਦੇ ਵਿੱਚ 65% ਆਬਾਦੀ ਹਿੰਦੂ ਸਮਾਜ ਦੀ ਹੈ ਸ਼ਹਿਰ ਦੇ ਵਿੱਚ ਸ਼ਹਿਰੀ ਇਲਾਕਿਆਂ ਦੇ ਵਿੱਚ 65% ਆਬਾਦੀ ਹਿੰਦੂ ਸਮਾਜ ਦੀ ਹੈ ਉਸ ਹਿਸਾਬ ਨਾਲ ਸਾਡੇ ਉਮੀਦਵਾਰਾਂ ਨੂੰ ਟਿਕਟਾਂ ਦਿੱਤੀਆਂ ਜਾਣ ਜੀ ਕਿਉਂ ਸਾਨੂੰ ਦਬਾਇਆ ਜਾ ਰਿਹਾ ਹੈ ਕਿਉਂ ਸਾਨੂੰ ਕੁਚਲਿਆ ਜਾ ਰਿਹਾ ਹੈ ਕਿਉਂ ਸਾਡੇ ਰਾਜਨੀਤਿਕ ਹੱਕ ਤੇ ਡਾਕਾ ਮਾਰਿਆ ਜਾ ਰਿਹਾ ਹੈ ਅਗਰ ਹਿੰਦੂ ਉਮੀਦਵਾਰ ਆਏਗਾ ਕਿਤੇ ਨਾ ਕਿਤੇ ਉਹ ਗਊ ਦੀ ਹਿੱਤ ਦੀ ਗੱਲ ਕਰੇਗਾ ਕਿਉਂਕਿ ਸਿੰਧੂ ਪਰਿਵਾਰ ਦੇ ਵਿੱਚ ਜਦੋਂ ਪਹਿਲੀ ਘਰ ਦੀ ਰੋਟੀ ਬਣਾਈ ਜਾਂਦੀ ਹੈ ਤਾਂ ਪਹਿਲਾਂ ਗਊ ਮਾਤਾ ਦੀ ਕੱਢੀ ਜਾਂਦੀ ਹੈ ਗਊ ਮਾਤਾ ਦੇ ਨਾਮ ਦੇ ਉੱਤੇ ਪੰਜਾਬ ਸਰਕਾਰ ਦੁਆਰਾ ਟੈਕਸ ਲੁੱਟਾ ਜਾਂਦਾ ਹੈ ਕਰੋੜਾ ਰੁਪਇਆ ਅਰਬ ਰੁਪਇਆ ਟੈਕਸ ਪ੍ਰਾਪਤ ਕੀਤਾ ਜਾਂਦਾ ਪਰ ਫਿਰ ਵੀ ਸਾਡੀ ਗਊ ਰੋਡ ਤੇ ਕੁੱ ਮੰਨੂ ਮਜਬੂਰ ਹੈ ਸਾਡੇ ਮੰਦਰ ਤੋੜੇ ਜਾ ਰਹੇ ਆ ਅਗਰ ਹਿੰਦੂ ਕੌਂਸਲ ਰਣਗੇ ਹਿੰਦੂ ਮੇਰ ਰਣਗੇ ਤੇ ਕਿਤੇ ਨਾ ਕਿਤੇ ਇਹ ਹੋਊਗਾ ਜਿਹੜੀ ਮੇਰੀ ਗਊ ਮਾਤਾ ਰੋਡ ਤੇ ਕੂੜਾ ਖਾਣੂ ਮਜਬੂਰ ਹੈ ਉਹਦੇ ਲਈ ਰਹਿਣ ਸਹਿਣ ਦਾ ਪ੍ਰਬੰਧ ਕੀਤਾ ਜਾਏਗਾ ਉਹ ਸਾਡੇ ਜਿਹੜੇ ਮੰਦਰ ਅਵੇਨ ਨਰਮਨ ਦੀ ਆੜ ਵਿੱਚ ਸਾਡੇ ਮੰਦਰ ਤੋੜੇ ਜਾਏ ਜਾ ਰਹੇ ਨੇ ਉਹਦੇ ਨਾਲ ਕਿ ਤਕਦੀਰ ਕਿਤੇ ਨਾ ਕਿਤੇ ਉਹਦੇ ਉੱਤੇ ਰੋਕ ਲਗਾਈ ਜਾਏਗੀ ਜੇ ਹਿੰਦੂ ਹਮ ਹਿੰਦੂ ਹੈ ਹਮ ਹਿੰਦੂ ਹੈ ਹਮਾਰਾ ਪੰਜਾਬ ਮੇਂ ਕੀਆ ਕਸੂਰ ਹੈ ਇਸ ਲਈ ਪੰਜਾਬ ਦੇ ਵਿੱਚ ਜਿਹੜੀ ਹੁਣ ਚੋਣਾ ਹੋਣ ਜਾ ਰਹੀਆਂ ਨਗਰ ਨਿਗਮ ਦੀ ਚੋਣਾ ਮਤਲਬ ਅੱਜ ਜਾਂ ਕੱਲ ਦੇ ਵਿੱਚ ਕਹਿੰਦੇ ਕਿ ਇਹਦਾ ਆਪਣਾ ਕੀ ਕਹਿੰਦੇ ਗੋਸ਼ ਹੋ ਜਾਏਗਾ ਬਹੁਤ ਮੈਂ ਕਹਣਾ ਸਾਰਨਾ ਵਧਾਈ ਦੇ ਪਾਤਰ ਨੇ ਔਰ ਆਪਾਂ ਮੈਂ ਰਾਜਨੀਤਿਕ ਪਾਰਟੀ ਨੂੰ ਇੱਕ ਚੀਜ਼ ਕਹਿਣਾ ਚਾਹਨਾ ਵਾਂ ਕਿ ਇਸ ਵਾਰੀ ਹਰ ਵਾਰਡ ਦੇ ਵਿੱਚ ਹਰ ਚੋਣਵ ਦੇ ਵਿੱਚ ਵਾਰਡ ਦੇ ਵਿੱਚ Hindu ਉਮੀਦਵਾਰ ਚੁਣਿਆ ਜਾਵੇ ਤਾਂ ਕਿ ਅਸੀਂ ਆਪਣਾ Hindu ਹੱਕ ਮੰਗ ਸਕੀਏ ਨਹੀਂ ਤੇ ਸਾਡੇ ਵਰਗੇ ਨੂੰ ਹਮੇਸ਼ਾ ਹੱਕ ਲੈਣ ਲਈ ਹਮੇਸ਼ਾ ਦਰੀਆਂ ਤੇ ਹੀ ਬੈਣਾ ਪੈਂਦਾ ਅਸੀਂ ਕਹਿ ਸਕੀਏ ਕਾਉਸ ਇਸ ਗਊ ਜਿਹੜੇ ਗਊ ਉੱਤਿਆ ਹੋ ਰਹੀ ਐ ਇਹ ਰੋਕੇ ਜਾਵੇ ਕਾਉਸ ਗਊ ਦਾ ਹੱਕ ਮਤਲਬ ਕਈ ਹੋਰ ਮੁੱਦੇ ਵੀ ਬਹੁਤ ਨੇ ਜਿਹੜਾ ਆਪਣਾ Hindu ਸਮਾਜ ਆਪਾਂ ਮੰਗਦੇ ਆ ਪਰ ਸਾਨੂੰ ਨਹੀਂ ਮਿਲਦਾ ਸਾਡਾ ਇੱਕਮੀਗ ਇੱਕਮੀਦਵਾਰ ਜਿੱਤੇਗਾ ਅਸੀਂ Hindu ਭਰਾ Hindu ਭੈਣਾ ਜਿਹੜੀ ਵੀ ਰਲ ਕੇ ਆਪਾਂ Hinduਆ ਨੂੰ ਜਿਤਾਵਾਂਗੇ ਔਰ Hindu ਕੈਂਡੀਡੇਟ ਜਿਹੜਾ ਸਾਡਾ ਖੜੂਗਾ ਉਹ ਸਾਡੇ ਨੂੰ ਸਾਡਾ ਹੱਕ ਹੋਊਗਾ ਕਿਉਂਕਿ ਅਸੀਂ ਇਹਨੂੰ ਕਹਿ ਸਕਾਂਗੇ कि ਸਾਡੇ ਹਿੰਦੂਆਂ ਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਵੇ ਤੁਸੀਂ ਇਹ ਦੇਖੋ ਸਾਡੇ ਮਾਧਿਅਮ ਦੇ ਰਾਹੀਂ ਅਸੀਂ ਇਹ ਵੀ ਦੱਸਣਾ ਚਾਹੁੰਦੇ ਆ ਆਪਣੇ ਸਮਾਜ ਨੂੰ ਵੀ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜੇ ਆਪਾਂ ਚਾਹਨੇ ਆ ਪੰਜਾਬ ਦੇ ਅੰਦਰ ਹਿੰਦੂ ਮੁੱਖ ਮੰਤਰੀ ਹੋਵੇ ਤਾਂ ਉਹਦੀ ਪਹਿਲੀ ਸਟੇਜ ਕਾਰਪੋਰੇਸ਼ਨ ਔਰ ਨਗਰ ਕੌਂਸਲਾਂ ਦੇ ਇਲੈਕਸ਼ਨ ਹੁੰਦੇ ਆ ਜੇ ਆਪਾਂ ਇਤੋਂ ਹੀ ਨਹੀਂ ਮਜ਼ਬੂਤ ਕਰਕੇ ਚੱਲਾਂਗੇ ਤਾਂ ਹੀ ਸਾਡਾ ਅੱਗੇ ਜਾ ਕੇ ਮੁੱਖ ਮੰਤਰੀ ਉਹ ਪੰਜਾਬ ਦਾ ਹਿੰਦੂ ਬਣੇਗਾ ਪੰਜਾਬ ਮੇ ਪਤਾ ਲਗੇ ਕਿ ਹਰ ਜਗ੍ਹਾ ਕੀ ਹੋ ਗਿਆ ਨਗਰ ਨਿਗਮ ਚੋਣਾਂ ਮੇ ਹਿੰਦੂ ਮੁੱਦਾ ਬਣਾ ਦੋ ਕਿ ਹਿੰਦੂ ਜਿੱਤੇਗਾ ਕਿਉਂਕਿ ਹਿੰਦੂ ਜਿੱਤੇਗਾ ਤੋ ਤਬੀ ਪੰਜਾਬ ਕੇ ਸਭੀ ਕਾਰੇ ਸਿੱਧ ਹੋਗੇ ਸਭੀ ਕਾਰੇ ਹੋਗੇ ਕਿਉਂਕਿ ਹਿੰਦੂ ਭਾਈਚਾਰਾ ਹਮੇਸ਼ਾ ਹਰ ਕਿਸੇ ਨੂੰ ਨਾਲ ਲੈ ਕੇ ਚੱਲਣ ਵਾਲਾ ਭਾਈਚਾਰਾ ਇਸ ਲਈ ਕੋਈ ਆਵਾਜ਼ ਕਿ ਪੰਜਾਬ ਦੀ ਧਰਤੀ ਤੇ ਲੁਧਿਆਣਾ ਦੀ ਧਰਤੀ ਤੇ ਜਿੰਨੇ ਵੀ ਮੇਰੇ ਰਜ ਸ਼ਹਿਰ ਹੈਗੇ ਨੇ ਹਰ ਧਰਤੀ ਦੇ ਕੋਈ ਆਵਾਜ਼ ਨਿਕਲੇ ਕਿ ਹਮ ਹਿੰਦੂ ਕੋ ਜਿਤਾਏਗੇ ਔਰ ਆਪਣਾ ਮੇਅਰ ਬਣਾਏਗੇ ਤੁਹਾਡੇ ਮਨਾਂ ਚ ਤੁਹਾਡੇ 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 ਮਨਾਂ ਚ ਵੀ ਇਹ ਸਵਾਲ ਹੋਊਗਾ ਵੀ ਬਾਕੀ ਜਿਹੜੇ ਸਮਾਜ ਦੇ ਐਮ ਐਲ ਏ ਨੇ ਜਾਂ ਕੌਂਸਲਰ ਸਾਈਬਾਨ ਨੇ ਕਿਆ ਹਿੰਦੂ ਵਾਲੀ ਕੰਮ ਨਹੀਂ ਕਰ ਰਹੇ ਤੁਹਾਡੇ ਮਨਾਂ ਸਵਾਲ ਹੋਊਗਾ ਵੀ ਇਹ ਸ਼ਹਿਰ ਸਨਾ ਕੇ ਨਾ ਆਇਆ ਇੱਕ ਪ੍ਰੋਗਰਾਮ ਦੇ ਦਿੱਤਾ press conference ਰੱਖਤੀ ਇਹਦਾ ਮਕਸਦ ਕੀ ਹੈ ਜਦੋਂ ਤੁਸੀਂ ਇਹ ਦੇਖਦੇ ਹੋ ਵੀ ਇੱਕ ਪਾਸੇ ਕਿਸੇ ਹੋਰ ਸਮਾਜ ਦੇ ਐਮਐਲਏ ਨਗਰ ਕੌਂਸਲਰ ਜਾਂ ਐਮਪੀ ਜਦੋਂ ਵੱਧ ਹੁੰਦੇ ਨੇ ਪਰ ਕਿਥੇ ਨਾ ਕਿਤੇ ਹਿੰਦੂ ਐਮ ਐਲ ਏ ਹਿੰਦੂ ਕੌਂਸਲਰ ਆਪਣੇ ਆਪ ਨੂੰ ਦਬਿਆ ਦਬਿਆ ਮਹਿਸੂਸ ਕਰਦੇ ਨੇ ਉਹ ਹਿੰਦੂਆਂ ਦੇ ਪ੍ਰਤੀ ਖੁੱਲ ਕੇ ਆਵਾਜ਼ ਨਹੀਂ ਚੱਕ ਪਾਦੇ ਹਿੰਦੂਆਂ ਦੇ ਖੁੱਲ ਜਿਹੜੇ ਕੰਮ ਨੇ ਉਹਨਾਂ ਉੱਤੇ ਖੁੱਲ ਕੇ ਡਿਬੇਟ ਕਰਕੇ ਜਾਂ ਕਹਦੀਏ ਵੀ ਵਿਰੋਧ ਕਰਕੇ ਹਿੰਦੂਆਂ ਨੂੰ ਆਪਣਾ ਹੱਕ ਨਹੀਂ ਦੇ ਪਾਦੇ ਕਿਉਂਕਿ ਇਹ ਦੂਸਰੇ ਪਾਸੇ ਜਿਹੜਾ ਐਮ ਐਲ ਏ ਮਨੋ ਸਿੱਖ ਸਮਾਜ ਦਾ ਐਮ ਐਲ ਏ ਵੱਧ ਨੇ ਉਹ ਤੇ ਹਿੰਦੂ ਐਮ ਐਲ ਏ ਆਟੋਮੈਟਿਕ ਦਬ ਗਿਆ ਸਮਝੋ ਮੇਰੀ ਗੱਲ ਜਿੱਥੇ ਕੌਂਸਲਰ ਦੂਜੇ ਪਾਸੇ ਵੱਧ ਹੋਣਗੇ ਹਿੰਦੂਆਂ ਦੇ ਕੌਂਸਲਰ ਘੱਟ ਹੋਣਗੇ ਤੇ ਉਹਨਾਂ ਦੀ ਆਵਾਜ਼ ਘੱਟ ਸੁਣੀ ਸਾਡਾ ਨੁਕਸਾਨ ਹੋ ਰਿਹਾ ਹੈ ਸਾਡੇ ਗੋਮਤ ਰੋਡ ਦੇ ਕੋਮਰੀਆ ਹਿੰਦੂ ਮੇਰ ਦੀ ਅਪੀਲ ਕਰ ਰਹੇ ਹਾਂ ਜੇ ਨਾ ਬਣਿਆ ਸਿੱਖ ਬਣਿਆ ਫਿਰ ਕੀ ਹੋ ਜਾਵੇ ਦੇਖੋ ਸਾਡੇ ਅਸੀਂ ਤਾਂ ਆਪਦੀ ਹੱਕ ਮੰਗੇ ਆ ਠੀਕ ਹੈ ਜੀ ਅਸੀਂ ਆਪਣਾ ਪ੍ਰੇਸ਼ਟੇਸ਼ਨ ਲੜਾਂਗੇ ਅਸੀਂ ਰਾਜਨੀਤਿਕ ਪਾਰਟੀਆਂ ਦੇ ਘਰ ਤੇ ਵੀ ਜਾਵਾਂਗੇ ਵੀ ਸਾਡੇ ਅੱਜ ਤੱਕ ਤੁਸੀਂ ਹਿੰਦੂ ਉਮੀਦਵਾਰ ਕਿਉਂ ਨਹੀਂ ਦਿੰਦੇ ਹੁਣ ਇੱਕ ਪਾਸੇ ਸਮਾਂ ਲੋ ਕਿਸੇ ਇਲਾਕੇ 10000 ਵੋਟ ਹਿੰਦੂਆਂ ਦੀ ਹੈ ਉਹ ਤੇ ਤੁਸੀਂ ਕੈਂਡੀਡੇਟ ਕਿਸੇ ਹੋਰ ਸਮਾਜ ਦਾ ਲਾ ਦਿੰਦੇ ਹੋ ਵਾਏ ਜੀ ਜੇ ਤੁਸੀਂ ਇੱਕ ਪਾਸੇ ਜਿੱਥੇ ਸਿੱਖ ਸਮਾਜ ਜ਼ਿਆਦਾ ਨੇ ਉੱਥੇ ਸਿੱਖ ਕੈਂਡੀਡੇਟ ਲਾਣੇ ਹੋ ਜਿੱਥੇ ਮੁਸਲਮਾਨ ਸਮਾਜ ਜ਼ਿਆਦਾ ਰਿਹਾ ਉੱਥੇ ਮੁਸਲਮਾਨ ਕੈਂਡੀਡੇਟ ਲਾਣੇ ਹੋ ਜਿੱਥੇ ਸਾਈ ਸਾਈ ਸਮਾਜ ਜ਼ਿਆਦਾ ਨੇ ਉਹਦੇ 크ਰਿਸਚੀਅਨ ਨੂੰ ਟਿਕਟ ਦੇਣੇ ਹੋ ਤਾਂ ਹਿੰਦੂਆ ਨਾਲ ਦੋਹਾ ਵਿਵਾਰ ਕਾਦੇ ਲਈ ਅਸੀਂ ਕਿਨੂੰ ਕਹੀਏ ਅਸੀਂ ਆਪ ਦੀ ਹੱਕ ਕਿਦੋਂ ਮੰਗੀਏ ਦੇਖੋ ਕਿੰਨੇ ਮੰਦਿਰਾਂ ਦੇ ਮੰਦਿਰ ਢਾਏ ਗਏ ਅੱਜ ਤੱਕ ਠੀਕ ਹੈ ਜੀ ਕੋਈ ਮੁੱਖ ਮੰਤਰੀ ਕਹਿਦੀਏ ਜਾਂ ਕੋਈ ਐਮਐਲਏ ਕਹਿੰਦਾ ਕਿਉਂ ਨਹੀਂ ਬੋਲ ਪਾਂਦਾ ਉਹਦੀ ਗਿਣਤੀ ਘੱਟ ਹੈ ਉਹਨੂੰ ਪਤਾ ਮੈਂ ਬੋਲੂਗਾ ਮੇਰੇ ਕਿਸੇ ਸੁਣਨੇ ਨਹੀਂ ਨਾ ਕੋ ਸਰਕਾਰ ਸੁਣੂਗੀ ਨਾ ਮੁੱਖ ਮੰਤਰੀ ਸੁਣੂਗਾ ਨਾ ਮੇਰੇ ਬੈਸੀ ਦੇ ਲੋਕ ਸੁਣਨਗੇ ਇਹੀ ਜੇ ਹਿੰਦੂਵਾਦੀ ਮਾਦੀ ਵੱਧ ਹੋਊਗੀ ਐਮਐਲਏਾਂ ਦੀ ਕੌਂਸਲਾਂ ਦੀ ਤਾਂ ਉਹ ਆਪਣੀ ਹੱਕ ਦੀ ਆਵਾਜ਼ ਗੱਲ ਕਰਨਗੇ ਵੀ ਸਾਡਾ ਸਮਾ ਸਾਨੂੰ ਪੁੱਛੂਗਾ ਵੀ ਤੁਸੀਂ ਅੱਜ ਤੱਕ ਹਿੰਦੂਆਂ ਲਈ ਕੀ ਕੀਤਾ